Khanna ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। Khanna ਦੇ ਇੱਕ ਕਾਲਜ ਦੇ ਵਿੱਚ ਫਾਇਰਿੰਗ ਮਾਮਲੇ ਦੇ ਵਿੱਚ ਜਿਹੜਾ ਕਥਿਤ ਦੋਸ਼ੀ ਦੂਜਾ ਦੋਸ਼ੀ ਸੀ, ਉਸ ਨੂੰ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਹੈ। ਕਥਿਤ ਦੋਸ਼ੀ ਦੀ ਲੱਤ 'ਚ ਗੋਲੀ ਲੱਗੀ ਹੈ। ਤਾਂ ਸਾਰੀ ਘਟਨਾ ਦੀ ਜਾਣਕਾਰੀ ਤੁਹਾਡੇ ਨਾਲ।
ਏਐਸ ਕਾਲਜ ਸਮਰਾਲਾ ਰੋਡ 'ਚ ਜਿਹੜੀ ਕਾਲਜ 'ਚ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ, ਉਸ ਤੋਂ ਬਾਅਦ ਸਮਰਾਲਾ ਦੇ ਹੀ ਇੱਕ ਪੈਟਰੋਲ ਪੰਪ ਤੇ ਉਹਨਾਂ ਹੀ ਅਕਿਊਜ਼ਡ ਨੇ, ਜਿਹੜਾ ਉਹਨਾਂ ਦਾ ਪੈਟਰੋਲ ਪੰਪ ਦਾ ਸੇਲਸਮੈਨ ਹੁੰਦਾ ਕਰਿੰਦਾ, ਉਹਦੇ ਤੋਂ ਕੈਸ਼ ਲੁੱਟ ਕੇ ਚਲੇ ਗਏ ਸੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। Khanna ਦੇ ਇੱਕ ਕਾਲਜ ਦੇ ਵਿੱਚ ਫਾਇਰਿੰਗ ਮਾਮਲੇ ਦੇ ਵਿੱਚ ਜਿਹੜਾ ਕਥਿਤ ਦੋਸ਼ੀ ਦੂਜਾ ਦੋਸ਼ੀ ਸੀ, ਉਸ ਨੂੰ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਹੈ। ਕਥਿਤ ਦੋਸ਼ੀ ਦੀ ਲੱਤ 'ਚ ਗੋਲੀ ਲੱਗੀ ਹੈ। ਤਾਂ ਸਾਰੀ ਘਟਨਾ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਕਰਦੇ ਹਾਂ ਕਿ ਬੀਤੇ ਦਿਨੀ Khanna ਦੇ ਇੱਕ ਕਾਲਜ ਵਿੱਚ ਫਾਇਰਿੰਗ ਦਾ ਮਾਮਲਾ ਹੋਇਆ ਸੀ। ਉਸ ਮਾਮਲੇ ਦੇ ਵਿੱਚ ਪੁਲਿਸ ਨੇ ਸ਼ਾਮ ਨੂੰ ਹੀ ਇੱਕ ਕਥਿਤ ਦੋਸ਼ੀ ਨੂੰ ਕਾਬੂ ਕਰ ਲਿਆ ਸੀ, ਜਦੋਂ ਕਿ ਇੱਕ ਕਥਿਤ ਦੋਸ਼ੀ ਫਰਾਰ ਚੱਲ ਰਿਹਾ ਸੀ, ਜਿਸ ਦਾ ਅੱਜ ਪੁਲਿਸ ਜ਼ਿਲ੍ਹਾ Khanna ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਕਥਿਤ ਦੋਸ਼ੀ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ। ਦੱਸ ਦੇਈਏ ਕਿ ਅੱਜ ਤੋਂ 2-3 ਦਿਨ ਪਿੱਛੇ ਦਾ ਜੇਕਰ ਜ਼ਿਕਰ ਕਰੀਏ ਤਾਂ Khanna ਦੇ ਇੱਕ ਕਾਲਜ ਦੇ ਵਿੱਚ ਫਾਇਰਿੰਗ ਦਾ ਮਾਮਲਾ ਸਾਹਮਣੇ ਹੋਇਆ ਸੀਗਾ। Khanna ਦੇ ਇੱਕ ਕਾਲਜ ਦੇ ਵਿੱਚ ਫਾਇਰਿੰਗ ਦਾ ਮਾਮਲਾ ਹੋਇਆ ਸੀ। ਉਸ ਮਾਮਲੇ ਦੇ ਵਿੱਚ ਪੁਲਿਸ ਨੇ ਸ਼ਾਮ ਨੂੰ ਹੀ ਇੱਕ ਕਥਿਤ ਦੋਸ਼ੀ ਨੂੰ ਕਾਬੂ ਕਰ ਲਿਆ ਸੀ, ਜਦੋਂ ਕਿ ਇੱਕ ਕਥਿਤ ਦੋਸ਼ੀ ਫਰਾਰ ਚੱਲ ਰਿਹਾ ਸੀ, ਜਿਸ ਦਾ ਕਿ ਅੱਜ ਪੁਲਿਸ ਜ਼ਿਲ੍ਹਾ Khanna ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਕਥਿਤ ਦੋਸ਼ੀ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ। ਦੱਸ ਦਈਏ ਕਿ Khanna ਦੇ ਇੱਕ ਕਾਲਜ ਦੇ ਵਿੱਚ ਕੁਝ ਨੌਜਵਾਨਾਂ ਨੇ ਲੜਾਈ ਤੋਂ ਬਾਅਦ ਫਾਇਰਿੰਗ ਕਰ ਦਿੱਤੀ ਸੀ ਅਤੇ ਲੜਕੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਸੀ ਅਤੇ ਇੱਕ ਲੜਕਾ ਭੱਜਦਾ ਹੋਇਆ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਚਲਾ ਗਿਆ ਸੀ ਅਤੇ ਉਸ ਤੋਂ ਬਾਅਦ ਉੱਥੇ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਮੌਜੂਦ ਇੱਕ ਮੁਲਾਜ਼ਮ ਨੂੰ ਵੀ ਗੋਲੀ ਲੱਗੀ ਸੀ, ਜਿਸ ਨੂੰ ਇਲਾਜ ਤੋਂ ਬਾਅਦ ਪੀਜੀਆਈ ਵਿਖੇ ਰੈਫਰ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਜਿਹੜਾ ਕਥਿਤ ਦੋਸ਼ੀ ਸੀ, ਉਸ ਦਾ ਪਿੱਛਾ ਪੁਲਿਸ ਦੀਆਂ ਗੱਡੀਆਂ ਕਰ ਰਹੀਆਂ ਸਨ, ਜਿਸ ਤੋਂ ਬਾਅਦ ਇਸ ਲੜਕੇ ਦਾ ਐਨਕਾਊਂਟਰ ਪੁਲਿਸ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਨਾ ਸਿਰਫ ਕਾਲਜ ਦੇ ਬਾਹਰ ਫਾਇਰਿੰਗ ਕੀਤੀ ਗਈ ਸੀ, ਬਲਕਿ ਕਾਲਜ ਦੇ ਵਿੱਚ ਫਾਇਰਿੰਗ ਕਰਨ ਤੋਂ ਬਾਅਦ ਇਹਨਾਂ ਨੌਜਵਾਨਾਂ ਨੇ ਇੱਕ ਪੈਟਰੋਲ ਪੰਪ ਨੂੰ ਵੀ ਆਪਣਾ ਨਿਸ਼ਾਨਾ ਬਣਾਇਆ ਸੀ, ਪੈਟਰੋਲ ਪੰਪ ਵੀ ਲੁੱਟਿਆ ਸੀ। ਉਸ ਤੋਂ ਬਾਅਦ ਪੁਲਿਸ ਲਗਾਤਾਰ ਇਹਨਾਂ ਨੌਜਵਾਨਾਂ ਦਾ ਪਿੱਛਾ ਕਰ ਰਹੀ ਸੀ। ਇੱਕ ਨੌਜਵਾਨ ਤਾਂ ਦੇਰ ਸ਼ਾਮ ਹੀ ਗ੍ਰਿਫਤਾਰ ਹੋ ਗਿਆ ਸੀ, ਪਰ ਅੱਜ ਦੂਜੇ ਕਥਿਤ ਦੋਸ਼ੀ ਦੀ ਗ੍ਰਿਫਤਾਰੀ ਹੋਈ ਹੈ। ਇਹ ਪਲਸਰ ਮੋਟਰਸਾਈਕਲ ਤੇ ਸਵਾਰ ਹੋ ਕੇ ਚਮਕੌਰ ਸਾਹਿਬ ਤੋਂ ਨੀਲੋਵਾਲ ਜਾ ਰਿਹਾ ਸੀ ਕਿ ਪੁਲਿਸ ਜ਼ਿਲ੍ਹਾ Khanna ਦੀ ਪੁਲਿਸ ਹਰਕਤ ਵਿੱਚ ਆਉਂਦੀ ਹੈ ਅਤੇ ਪੁਲਿਸ ਇਹਨਾਂ ਕਥਿਤ ਦੋਸ਼ੀਆਂ ਦਾ ਪਿੱਛਾ ਕਰਦੇ ਹੋਏ ਇੱਥੇ ਪਹੁੰਚਦੀ ਹੈ ਔਰ ਫਾਇਰਿੰਗ ਹੁੰਦੀ ਹੈ। ਇਸ ਐਨਕਾਊਂਟਰ ਦੇ ਵਿੱਚ ਦੋਵਾਂ ਧਿਰਾਂ ਤੋਂ ਫਾਇਰਿੰਗ ਹੋਈ ਤਾਂ ਇੱਕ ਗੋਲੀ ਕਿਸ਼ਨ ਸਾਨੀ ਦੇ ਲੱਗੀ ਹੈ ਅਤੇ ਜਤਿਨ ਮੋਗਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਪੁਲਿਸ ਦੀ ਗੱਡੀ ਤੇ ਵੀ ਇੱਕ ਫਾਇਰ ਆ ਕੇ ਵੱਜਿਆ। ਹਾਲਾਂਕਿ ਕਿ ਪੁਲਿਸ ਵਾਲੇ ਪਾਸੇ ਤੋਂ ਕਿਸੇ ਕਿਸਮ ਦਾ ਵੀ ਨੁਕਸਾਨ ਨਹੀਂ ਹੋਇਆ। ਕਥਿਤ ਦੋਸ਼ੀ ਪੁਲਿਸ ਦੀ ਗ੍ਰਿਫਤ 'ਚ ਆ ਗਏ ਨੇ। ਲਗਾਤਾਰ ਇਹਨਾਂ ਨੌਜਵਾਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ। ਪੁਲਿਸ ਦੇ ਵੱਲੋਂ ਜਿਹੜਾ ਐਨਕਾਊਂਟਰ ਕੀਤਾ ਗਿਆ ਹੈ ਤਾਂ ਇੱਕ ਕਾਲਜ ਦੇ ਅੰਦਰ ਫਾਇਰਿੰਗ ਦਾ ਮਾਮਲਾ ਸੀ, ਜਿਸ ਵਿੱਚ ਇਹ ਕਥਿਤ ਦੋਸ਼ੀ ਦੱਸਿਆ ਜਾ ਰਿਹਾ ਸੀ ਅਤੇ ਦੂਜੇ ਲੜਕੇ ਨੂੰ ਵੀ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਹੈ।
ਤੁਹਾਨੂੰ ਪਤਾ ਹੈ ਕਿ Khanna 'ਚ ਪਿਛਲੇ ਹਫਤੇ ਸ਼ਨੀਵਾਰ ਨੂੰ 27 ਜੁਲਾਈ ਨੂੰ ਇੱਕ ਏਐਸ ਕਾਲਜ ਸਮਰਾਲਾ ਰੋਡ 'ਚ ਜਿਹੜੀ ਕਾਲਜ 'ਚ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ। ਉਸ ਤੋਂ ਬਾਅਦ ਸਮਰਾਲਾ ਦੇ ਹੀ ਇੱਕ ਪੈਟਰੋਲ ਪੰਪ ਤੇ ਉਹਨਾਂ ਹੀ ਅਕਿਊਜ਼ਡ ਨੇ ਜਿਹੜਾ ਉਹਨਾਂ ਦਾ ਪੈਟਰੋਲ ਪੰਪ ਦਾ ਸੇਲਸਮੈਨ ਹੁੰਦਾ ਕਰਿੰਦਾ, ਉਹਦੇ ਤੋਂ ਕੈਸ਼ ਲੁੱਟ ਕੇ ਚਲੇ ਗਏ ਸੀਗੇ। ਤੇ ਅਸੀਂ ਬਹੁਤ ਹੀ ਸ਼ਾਰਟ ਟਾਈਮ 'ਚ ਇੱਕ ਅਕਿਊਜ਼ਡ ਨੂੰ ਮੌਕੇ ਤੇ ਹੀ ਫੜ ਲਿਆ ਸੀਗਾ, ਜਿਹਦਾ ਨਾਮ ਅਜੇ ਰਾਠੀ ਹੈ। ਤੇ ਉਸ ਦੇ ਨਾਲ ਹੀ ਸਾਨੂੰ ਜਿਹੜੇ ਤਿੰਨ ਚਾਰ ਮੇਨ ਇਸ ਕੇਸ ਦੇ, ਉਸ ਦੋਨਾਂ ਕੇਸਾਂ ਦੇ ਮੇਨ ਦੋਸ਼ੀ ਹੈ, ਉਹਨਾਂ ਦੇ ਸਾਨੂੰ ਆਈਡੈਂਟੀਫਿਕੇਸ਼ਨ ਹੋ ਗਈ ਸੀਗੀ। ਤੇ ਉਦੋਂ ਦੀ ਹੀ ਸ਼ਨੀਵਾਰ ਤੋਂ ਹੀ ਸਾਡੀ ਮਲਟੀਪਲ ਟੀਮਸ ਇਸੇ ਕੇਸ ਤੇ ਲੱਗੀਆਂ ਹੋਈਆਂ ਔਰ ਅਸੀਂ ਬਹੁਤ ਹੀ ਪੇਨਸਟੇਕਿੰਗਲੀ ਇਹਨਾਂ ਦੇ ਟੈਕਨੀਕਲੀ ਵੀ ਔਰ ਹਿਊਮਨ ਇੰਟ ਦੇ ਲੈਵਲ ਤੇ ਵੀ ਇਹਨਾਂ ਨੂੰ ਫਾਲੋ ਅਪ ਕਰਦੇ ਰਹੇ ਤੇ ਸਾਨੂੰ ਕਾਫੀ ਲੀਡਸ ਮਿਲ ਰਹੀਆਂ ਸੀ। ਬਾਰ-ਬਾਰ ਸਾਡੀ ਛਾਪੇਮਾਰੀ ਵੀ ਚਾਲੂ ਸੀਗੀ ਤੇ ਅੱਜ ਸਾਡੇ ਕੋਲ ਕਾਫੀ ਕ੍ਰੈਡੀਬਲ ਇਨਪੁਟ ਸੀਗਾ ਕਿ ਇਸ ਕੇਸ ਦੇ ਜਿਹੜੇ ਦੋ ਮੇਨ ਦੋਸ਼ੀ ਹੈ, ਜਿਨ੍ਹਾਂ ਨੇ ਉਸ ਦਿਨ ਫਾਇਰਿੰਗ ਕੀਤੀ ਸੀਗੀ, ਉਹ ਇਸ ਏਰੀਆ 'ਚ ਹੈਗੇ। ਤੇ ਬੇਸਡ ਔਨ that ਸਾਡੀ ਸੀਆਈਏ ਦੀ ਜਿਹੜੀ ਟੀਮ ਹੈ, ਉਹਨਾਂ ਨੇ ਇਸ ਰੋਡ ਤੇ ਜਿਹੜੀ ਗੜੀ ਤੋਂ ਨੀਲੋਂ, ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ ਉਹਨਾਂ ਨੂੰ ਇੰਟਰਸੈਪਟ ਕਰਨ ਲਈ ਆਪਣਾ ਨਾਕਾ ਲਾਇਆ ਹੋਇਆ ਸੀ। ਤੇ ਕ੍ਰਿਸ਼ਨਾ ਸਾਹਨੀ ਔਰ ਜਿਹੜਾ ਜਤਿਨ ਮੋਂਗਾ ਹੈ, ਉਹਨਾਂ ਨੇ ਨਾਕਾ ਦੇਖ ਕੇ ਦੇ ਟਰਾਈ ਟੂ, ਜਿੱਥੇ ਤੁਹਾਨੂੰ ਇਹ ਬਾਈਕ ਨਜ਼ਰ ਆ ਰਹੀ ਹੈ, ਉਹਨਾਂ ਨੇ ਆਪਣੀ ਬਾਈਕ ਮੋੜਨ ਦੀ ਕੋਸ਼ਿਸ਼ ਕੀਤੀ, ਉਹ ਗਿਰ ਗਈ ਔਰ ਉਸ ਤੋਂ ਬਾਅਦ ਇਸ ਏਰੀਆ 'ਚ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਤੇ ਜਦੋਂ ਸਾਡੀ ਟੀਮ ਨੇ ਉਹਨਾਂ ਨੇ ਦੇਖਿਆ, ਦੇ ਹੈਡ ਵੈਪਨਸ ਆਬਵੀਅਸਲੀ, ਉਸ ਦਿਨ ਵੀ ਸੀਗੇ, ਤੇ ਉਹਨਾਂ ਨੇ ਸਾਡੀ ਟੀਮ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਜਿਹਨਾਂ ਨੂੰ ਰੋਕਿਆ ਗਿਆ। ਕੋਸ਼ਿਸ਼ ਨਹੀਂ, ਉਹਨਾਂ ਨੇ ਫਾਇਰ ਕੀਤਾ ਹੀ ਹੈ। ਇੱਕ ਉਹਨਾਂ ਦਾ ਮਿਸਫਾਇਰ ਹੋਇਆ, ਇੱਕ ਸੀਆਈਏ ਇੰਚਾਰਜ ਆਫੀਸ਼ੀਅਲ ਵਹੀਕਲ ਤੇ ਲੱਗਿਆ ਔਰ ਜਿੱਥੇ ਦੇ ਮੌਕੇ ਤੇ ਦੱਸ ਰਹੇ ਕਿ ਇੱਥੇ ਇੱਕ ਦਰਖਤ ਤੇ ਵੀ ਵੱਜਿਆ। ਤੇ ਰਿਟੈਲੀਏਸ਼ਨ 'ਚ ਸਾਡੀ ਟੀਮ ਨੇ ਸੈਲਫ ਡਿਫੈਂਸ 'ਚ ਇੱਕ ਫਾਇਰ ਜਿਹੜਾ ਕ੍ਰਿਸ਼ਨਾ ਸਾਹਨੀ ਉਹਦੇ ਲੱਤ ਤੇ ਲੱਗਿਆ ਤੇ ਦੂਜਾ ਨਹੀਂ ਹਿੱਟ ਹੋਇਆ। ਤੇ ਮੌਕੇ ਤੇ ਹੀ ਜਿਹੜੇ ਉਹਨਾਂ ਦੇ ਦੋਨੋਂ ਵੈਪਨਸ ਹੈ, ਉਹ ਸਾਨੂੰ ਇੱਥੇ ਮਿਲ ਗਏ ਹੈ ਔਰ ਕ੍ਰਿਸ਼ਨਾ ਸਾਹਨੀ ਨੂੰ ਅਸੀਂ ਇਨੀਸ਼ੀਅਲ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਸਮਰਾਲਾ ਦਾਖਲ ਕਰਾਇਆ ਹੈ ਔਰ ਜਿਹੜਾ ਜਤਿਨ ਮੋਂਗਾ ਹੈ, ਉਹ ਸਾਡੇ ਅਰੈਸਟ ਹੈ। ਔਰ ਇਸ ਦੇ ਨਾਲ ਹੀ ਇਹਨਾਂ ਦੇ ਜਿਹੜੇ ਮੌਕੇ ਦੀ ਬਾਈਕ ਹੈ ਔਰ ਬੈਗਸ ਔਰ ਹੈਲਮਟ ਵਗੈਰਾ ਸਾਰੇ ਮੌਕੇ ਤੇ ਪਏ ਐਂਡ ਦੋ weapons used in that crime, hopefully ਉਹ ਰਿਕਵਰ ਹੋ ਗਏ।
ਵੈਪਨ ਕਿਹੜੀ ਕਿਸਮ ਦੇ ਆ ਜੀ ਉਹ? ਇਹ ਦੇਸੀ ਹੈ ਕਿ ਦੂਜੇ ਕੋਈ?
ਜੀ, illegal ਪ੍ਰੀਲਿਮਿਨਰੀ ਤਾਂ ਜੀ ਇਲਿਸਿਟ ਹੀ ਲੱਗ ਰਿਹਾ, ਬਾਕੀ ਹਲੇ ਅਸੀਂ ਸਾਰਾ ਕੁਝ ਇੱਥੇ ਹੀ ਹੈ, ਸੀਨ ਆਫ ਕ੍ਰਾਈਮ ਅਸੀਂ ਪ੍ਰੀਜ਼ਰਵਡ ਹੀ ਰੱਖਣਾ, ਉਸ ਤੋਂ ਬਾਅਦ ਅਸੀਂ ਐਨਾਲਾਈਜ਼ ਕਰਾਵਾਂਗੇ।
ਉਹਨਾਂ ਨੇ ਕਿੰਨੇ ਫਾਇਰ ਕੀਤੇ ਮੈਮ ਉਹਨਾਂ ਨੇ ਪਤਾ ਨਹੀਂ?
ਜੀ, ਜਿਹੜਾ ਮੈਨੂੰ ਹੁਣੇ ਮੌਕੇ ਤੇ ਦੱਸਿਆ ਹੈ, ਅਰਾਊਂਡ ਦੋ ਤਿੰਨ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਆ ਤੇ ਜਵਾਬੀ ਫਾਇਰ ਸਾਡੇ ਵੱਲੋਂ ਦੋ ਹੈਗੇ।
ਆਪਣਾ ਕੋਈ ਮੁਲਾਜ਼ਮ ਸੀਰੀਅਸ ਤਾਂ ਨਹੀਂ ਹੋਇਆ ਕੋਈ ਜ਼ਿਆਦਾ?
ਨਹੀਂ ਜੀ, ਸਾਡੇ ਮੁਲਾਜ਼ਮ ਆ ਫਾਈਨ।
ਕੋਈ ਕਿਸੇ ਗੱਡੀ ਤੇ ਜਾਂ ਆਪਣੇ ਤੇ ਕਿਸੇ ਤੇ ਕੋਈ ਲੱਗੇ?
ਜੀ, ਜਿਹੜੀ CIA ਦੀ ਆਫੀਸ਼ੀਅਲ ਵਹੀਕਲ ਹੈ, ਉਹਦੇ ਤੇ ਇੱਕ ਰਾਉਂਡ ਲੱਗਿਆ, ਬਟ ਅਦਰਵਾਈਜ਼ ਕਿਸੇ ਹੋਰ ਪ੍ਰਾਈਵੇਟ ਵਹੀਕਲ ਤੇ ਨਹੀਂ।
ਇਸ ਕਾਲਜ ਦੇ ਵਿੱਚ ਕਿੰਨੇ ਕੁ ਹੋਰ ਜਿਹੜੇ ਬੰਦੇ ਭਗੌੜੇ ਹੋ ਰਹੇ ਹੈਗੇ, ਕਿੰਨੇ ਜਿਹੜੇ ਦੋਸ਼ੀ ਹੈਗੇ ਭਗੌੜੇ ਨੇ ਉਹ 'ਚ?
ਇਸ ਕੇਸ ਦਾ ਜੀ ਇੱਕ ਤਾਂ ਫੜਿਆ ਗਿਆ ਸੀ ਉਸੇ ਦਿਨ, ਦੋ ਅੱਜ ਅਸੀਂ ਕਾਬੂ ਕਰ ਲਏ ਆ ਤੇ ਬਾਕੀ ਵੀ ਸਾਡੇ ਜਿਹੜੇ ਮੇਨ ਮੇਨ ਹੈਗੇ ਉਹ ਆਈਡੈਂਟੀਫਾਈਡ ਹੈ, ਉਹਨਾਂ ਤੇ ਵੀ ਰੇਡ ਚੱਲ ਰਿਹਾ, ਪਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਉਹ ਇਹੀ ਦੋ ਸੀਗੇ ਜਿਹੜੇ ਅੱਜ ਸਾਡੇ ਕਾਬੂ ਆ ਗਏ।
ਉਹਨਾਂ ਦੇ ਐਨਕਾਊਂਟਰ ਦੇ ਵਿੱਚ ਡੈਥ ਹੋ ਚੁੱਕੀ ਹੈ ਜਾਂ ਨਹੀਂ?
ਨਹੀਂ ਜੀ ਨਹੀਂ, ਡੈਥ ਨਹੀਂ ਹੈ। He has been shifted to a hospital ਜਿੱਥੇ ਉਹਨਾਂ ਨੂੰ ਉਹਨੂੰ ਟ੍ਰੀਟਮੈਂਟ ਮਿਲੇਗਾ।
ਉਹ ਰਹਿਣ ਵਾਲੇ ਕਿੱਥੋਂ ਨੇ ਮੈਮ ਜੀ ਉਹ ਜਿਹੜੇ?
ਉਹ ਜੀ ਇਹ ਦੋਨੋਂ ਸੀਪੀ ਲੁਧਿਆਣਾ ਦੇ ਏਰੀਆ ਦੇ ਰਹਿਣ ਵਾਲੇ ਆ ਤੇ ਦੋਨਾਂ ਤੇ ਜਿਹੜਾ ਕ੍ਰਿਸ਼ਨਾ ਸਾਨੀ ਹੈ, ਉਹਦੇ ਤੇ ਅਰਾਊਂਡ 6 ਪਰਚੇ ਪਹਿਲਾਂ ਦੇ ਦਰਜ ਹੈ। ਇੱਕ ਪਹਿਲਾ ਪਰਚਾ ਖੰਨੇ ਸਦਰ ਹੋਇਆ ਸੀਗਾ ਐਨਡੀਪੀਐਸ ਦਾ, ਉਸ ਤੋਂ ਬਾਅਦ ਦੋ ਤਿੰਨ ਉਹਦੇ ਤੇ 307 ਦੇ ਮੁਕੱਦਮੇ ਦਰਜ ਹੈ ਤੇ ਐਦਾਂ ਹੀ ਐਨਡੀਪੀਐਸ ਦੇ। ਤੇ ਜਿਹੜਾ ਜਤਿਨ ਮੋਂਗਾ ਹੈ, ਉਹਦੇ ਤੇ ਵੀ ਐਨਡੀਪੀਐਸ, 307, ਡਕੈਤੀਆਂ, ਇਸ ਤਰ੍ਹਾਂ ਦੇ I think 4 FIR ਦਰਜ ਹੈ। ਤਾਂ ਦੋਨੋਂ ਪੁਰਾਣੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਔਰ ਜਿੰਨਾ ਕੁ ਮੈਨੂੰ ਥੋੜਾ ਬਹੁਤ ਪਤਾ ਲੱਗਿਆ ਹੈ ਕਿ ਜਤਿਨ ਮੋਂਗਾ ਜਿਹੜਾ ਲੁਧਿਆਣੇ ਦਾ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਹੈ, ਉਹਨਾਂ ਦਾ ਐਸੋਸੀਏਟ ਵੀ ਹੈਗਾ।
ਇਹ ਗੈਂਗ ਨੇ, ਗੈਂਗ ਵਾਰ ਸੀ ਕਿ ਗੈਂਗਸਟਰ ਨੇ ਜੀ ਕਿਸਮ ਕਿਸਮ ਦੇ ਇਹ?
ਨਹੀਂ ਜੀ, ਗੈਂਗ ਵਾਰ ਸਾਡੇ ਕੇਸ 'ਚ ਨਹੀਂ ਸੀਗੀ। ਬਾਕੀ ਜਦੋਂ ਸਾਡੇ ਬਾਕੀ ਵੀ ਦੋਸ਼ੀ ਫੜੇ ਜਾਂਦੇ, ਸਾਰੀ ਗੱਲ ਸਾਹਮਣੇ ਆਏਗੀ। ਪਰ ਹੁਣ ਤੱਕ ਪਹਿਲੇ ਦੋਸ਼ੀ ਨੂੰ ਜਦੋਂ ਅਸੀਂ ਫੜ ਲਿਆ ਸੀ, ਇਹ ਉਹਦੇ ਨਾਲ ਆਏ ਸੀਗੇ ਔਰ ਜਿਹੜਾ ਉਸ ਦਿਨ ਦਾ ਇਨਸੀਡੈਂਟ ਸੀਗਾ ਉਹ ਕੋਈ ਗੈਂਗ ਵਾਰ ਨਹੀਂ ਸੀ, ਉਹ ਮੌਕੇ ਤੇ ਮੁੰਡਿਆਂ ਦੀ ਤਲਖਬਾਜ਼ੀ ਹੋ ਗਈ ਸੀਗੀ, ਉਹਦੇ 'ਚ ਇਹਨਾਂ ਨੇ ਫਾਇਰਿੰਗ ਕੀਤੀ ਹੈ।
ਨਹੀਂ ਮੈਮ, ਇਹ ਕਿਸੇ ਗੈਂਗ ਨਾਲ ਸੰਬੰਧ ਸੀ, ਗੈਂਗਸਟਰ ਸੀ?
ਹਾਂਜੀ, ਜਿਵੇਂ ਮੈਂ ਦੱਸ ਰਹੀ ਹਾਂ, ਸਾਗਰ ਨਿਊਟਰਨ ਔਰ ਪੁਨੀਤ ਬੈਂਸ ਦੋਨੋਂ I think they are, you can say, ਕਿਉਂਕਿ ਇਹਨਾਂ ਦੇ ਪਰਚੇ ਦਰਜ ਹੈ ਔਰ ਇਹਨਾਂ ਦੋਨਾਂ ਤੇ ਵੀ ਕਿਉਂਕਿ ਚਾਰ ਚਾਰ ਪੰਜ ਪੰਜ ਪਰਚੇ, ਰਾਦਰ ਕ੍ਰਿਸ਼ਨਾ ਸਾਨੀ ਤੇ ਤਾਂ 6 ਪਹਿਲਾਂ ਪਰਚੇ ਦਰਜ ਹੈ, ਦੋ ਸਾਡੇ ਹੋ ਗਏ ਔਰ ਇੱਕ ਹੋਰ ਹੋ ਜਾਏਗਾ, ਔਰ ਇਸ ਤਰ੍ਹਾਂ ਦੋਨਾਂ ਤੇ ਹੀ ਮਲਟੀਪਲ FIRs ਹੈ।
ਨਹੀਂ, ਗੈਂਗਸਟਰ ਸੀ। ਠੀਕ, ਠੀਕ ਹੈ।